ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ, ਜਿਹਦੇ ਵਿੱਚ ਬੇਟਾ ਆਪਾਂ ਸਾਲ 2024 ਦਾ ਮਾਨਸਿਕ ਯੋਗਤਾ ਦਾ ਪ੍ਰਸ਼ਨ ਪੱਤਰ ਹੈ ਜਿਹੜਾ ਉਹ ਹੱਲ ਕਰਨਾ ਸ਼ੁਰੂ ਕੀਤਾ ਸੀਗਾ। ਤਾਂ ਉਹਦੇ ਵਿੱਚ ਬੇਟਾ ਆਪਾਂ 32 ਤੱਕ ਸਵਾਲ ਕਰ ਚੁੱਕੇ ਹਾਂ। ਹੁਣ ਆਪਾਂ 33 ਤੋਂ ਲੈ ਕੇ 36 ਤੱਕ ਸਵਾਲ ਆ ਜਿਹੜੇ ਕਰਾਂਗੇ। ਭਾਗ 9 ਦੇ ਉੱਤੇ ਪਹੁੰਚ ਗਏ ਆਪਾਂ। ਤਾਂ ਧਿਆਨ ਦੇ ਨਾਲ ਬੇਟਾ ਇਹਦੀਆਂ ਇੰਸਟਰਕਸ਼ਨ ਪੜਾਂਗੇ। ਥੋੜ੍ਹੀ ਜਿਹੀ ਇੱਥੇ ਮਿਸਪ੍ਰਿੰਟ ਹੈ, ਤੁਸੀਂ ਧਿਆਨ ਨਾਲ ਸੁਣ ਲਓ। ਕਹਿੰਦਾ, ਪ੍ਰਸ਼ਨ ਸੰਖਿਆ 33 ਤੋਂ 36 ਵਿੱਚ ਖੱਬੇ ਪਾਸੇ ਇੱਕ ਪ੍ਰਸ਼ਨ ਚਿੱਤਰ ਦਿੱਤਾ ਗਿਆ ਹੈ ਅਤੇ ਸੱਜੇ ਪਾਸੇ ਵੱਲ A, B, C ਅਤੇ D ਤੋਂ ਚਿੰਨ੍ਹਿਤ ਚਾਰ ਉੱਤਰ ਚਿੱਤਰ ਦਰਸਾਏ ਗਏ ਹਨ। ਉੱਤਰ ਚਿੱਤਰਾਂ ਵਿੱਚੋਂ ਉਸ ਚਿੱਤਰ ਨੂੰ ਚੁਣੋ ਜਿਸ ਨੂੰ ਪ੍ਰਸ਼ਨ ਚਿੱਤਰ ਵਿੱਚ ਦਿੱਤੇ ਕੱਟ ਆਊਟ ਟੁਕੜਿਆਂ ਤੋਂ ਬਣਾਇਆ ਜਾ ਸਕਦਾ ਹੋਵੇ। ਆਪਣੇ ਉੱਤਰ ਨੂੰ ਦਰਸਾਉਣ ਲਈ OMR ਦੇ ਉੱਤਰ ਪੱਤਰ ਵਿੱਚ ਪ੍ਰਸ਼ਨ ਦੇ ਸੰਗਤ ਸੰਖਿਆ ਦੇ ਸਾਹਮਣੇ ਵਾਲੇ ਚੱਕਰ ਨੂੰ ਕਾਲਾ ਕਰੋ। ਤਾਂ ਬੇਟਾ ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ ਵੀ ਆਹ ਬੇਟਾ ਇੱਕ ਪ੍ਰਸ਼ਨ ਚਿੰਨ੍ਹ ਹੈ। ਇਹਦੇ ਵਿੱਚ ਕਹਿੰਦਾ ਜਿਹੜੇ ਕੱਟ ਪੀਸ ਹੈ ਇਹਨਾਂ ਨੂੰ ਜੋੜ ਕੇ ਹੀ ਇਹ ਕਿਹੜਾ ਚਿੱਤਰ ਬਣੂਗਾ, ਆਹ ਚਾਰ ਚਿੱਤਰਾਂ 'ਚੋਂ ਅਸੀਂ ਉੱਤਰ ਦੱਸਣਾ ਆ। ਠੀਕ ਹੈ ਬੇਟਾ। ਤਾਂ ਅਸੀਂ ਪੁੱਤ ਧਿਆਨ ਨਾਲ ਆਬਜ਼ਰਵ ਕਰਨਾ ਹੁੰਦਾ ਵੀ ਆਹ ਕੱਟ ਪੀਸ ਕਿਹੜੇ ਕਿਹੜੇ ਹੈਗੇ ਆ, ਤਾਂ ਇੱਧਰੋਂ ਜੋੜ ਕੇ ਕਿਵੇਂ ਇਹ ਵਰਗ ਜਾਂ ਆਇਤ ਵਗੈਰਾ ਬਣਦਾ ਹੁੰਦਾ ਹੈ ਨਾ। ਤਾਂ ਧਿਆਨ ਦੇ ਨਾਲ ਜਦੋਂ ਅਸੀਂ ਦੇਖਾਂਗੇ ਬੇਟਾ, ਆਹ 1 ਨੰਬਰ ਪੀਸ, ਆਹ 2 ਨੰਬਰ ਪੀਸ, ਆਹ 3 ਨੰਬਰ ਪੀਸ ਅਤੇ 4 ਨੰਬਰ ਪੀਸ। ਅਸੀਂ ਇੱਧਰੋਂ ਦੇਖ ਲੈਣਾ ਵੀ ਇਹ ਚਾਰੇ ਪੀਸ ਜੋੜ ਕੇ ਕਿੱਥੇ ਬਣਦਾ ਪਿਆ। ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਆਹ ਤਾਂ ਬਣਦਾ ਹੀ ਨਹੀਂ, ਆਹ ਤਾਂ 6 ਆਹ ਅਲੱਗ-ਅਲੱਗ ਪੀਸ ਹੋ ਗਏ ਹੈ ਨਾ, 5 ਪੀਸ ਹੋ ਗਏ, ਅਤੇ ਜਦੋਂ ਕਿ 4 ਪੀਸ ਆ। ਜਦੋਂ ਇਹਨੂੰ ਦੇਖਦੇ ਹਾਂ ਪੁੱਤ, ਆਹ ਦੇਖੋ, ਆਹ 1 ਨੰਬਰ ਪੀਸ ਹੋ ਗਿਆ, ਆਹ 2 ਨੰਬਰ ਪੀਸ, ਆਹ 3 ਨੰਬਰ ਅਤੇ ਆਹ 4 ਨੰਬਰ ਪੀਸ। ਆਹ ਚਾਰੇ ਟੁਕੜੇ ਇੱਕੋ ਜਿਹੇ ਆ ਆਪਣੇ ਅਨੁਸਾਰ, ਹੈ ਨਾ। ਤਾਂ ਇਸ ਕਰਕੇ B1 ਆ ਜਿਹੜਾ ਇਹ ਰਾਈਟ ਆਨਸਰ ਬਣਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਬੇਟਾ ਜਿਵੇਂ ਜਿਵੇਂ ਤੁਸੀਂ ਅਭਿਆਸ ਕਰੋਗੇ ਤੁਸੀਂ ਪਰਫੈਕਟ ਹੁੰਦੇ ਜਾਓਗੇ, ਇਹਦੇ ਵਿੱਚ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਅੱਗੇ ਬੇਟਾ ਆ ਗਏ ਅਸੀਂ ਸਵਾਲ ਨੰਬਰ 34 ਦੇ ਉੱਤੇ। ਸਵਾਲ ਨੰਬਰ 34 ਦੇ ਵਿੱਚ ਵੀ ਬੇਟਾ ਆਹ ਟੁਕੜੇ ਬਣੇ ਹੋਏ ਆ। ਠੀਕ ਹੈ, ਧਿਆਨ ਨਾਲ 1, 2, 3, 4 ਤੇ 5 ਟੁਕੜੇ ਆ। ਠੀਕ ਹੈ, ਤਾਂ ਅਸੀਂ ਬੇਟਾ ਦੇਖਣਾ ਹੈ ਵੀ ਕਿੱਥੇ ਇਹ ਟੁਕੜੇ ਪੂਰੇ ਹੁੰਦੇ ਪਏ ਆ, ਕਿਹੜੀ ਫਿਗਰ ਹੈ ਜਿਹੜੀ ਬਣ ਸਕਦੀ ਹੈ, ਹੈ ਨਾ। ਆਹ ਪੁੱਤ ਇੱਥੇ ਜੋੜਿਆ ਨਹੀਂ ਇਹਨੇ, ਇਹ ਐਕਚੁਅਲੀ ਵਰਗ ਬਣਦਾ ਹੁੰਦਾ ਹੈ, ਹੈ ਨਾ। ਤਾਂ ਜਦੋਂ ਅਸੀਂ ਹੋਰ ਇੱਧਰਲੇ ਪਾਸੇ ਦੇਖਦੇ ਆਹ ਬਣਦਾ ਪਰ ਇੱਥੋਂ ਜੁੜਿਆ ਨਹੀਂ ਹੋਇਆ, ਇਹ ਛੋਟੇ ਰਹਿ ਗਏ। ਉਦੋਂ ਬਾਅਦ ਦੇ ਵਿੱਚ ਬੇਟਾ ਜਦੋਂ ਅਸੀਂ ਆਹ ਵੀ ਚਿੱਤਰ ਨਹੀਂ ਬਣਦਾ, ਆਹ ਵੀ ਚਿੱਤਰ ਹੈ ਜਿਹੜਾ ਨਹੀਂ ਬਣਦਾ ਕਿਉਂਕਿ ਇਹ ਵਿਚਾਲਿਓਂ ਕੱਟਿਆ ਗਿਆ, ਆਹ ਛੋਟਾ ਰਹਿ ਗਿਆ, ਟ੍ਰਾਇੰਗਲ ਜੀ ਟਾਈਪ ਹੈ ਜਿਹੜੀ। ਤਾਂ ਆਹ ਚਿੱਤਰ D1 ਧਿਆਨ ਨਾਲ ਦੇਖੋ ਤਾਂ ਆਹ ਬੇਟਾ ਆਹ 1 ਨੰਬਰ ਆਕ੍ਰਿਤੀ, ਆਹ 2, ਆਹ 3, ਆਹ 4 ਤੇ ਆਹ 5, ਸਾਰੇ ਦੇ ਸਾਰੇ ਟੁਕੜੇ ਆ ਜਿਹੜੇ ਜੋੜ ਦਿੱਤੇ ਗਏ। ਤਾਂ ਡੀ ਆਕ੍ਰਿਤੀ ਹੈ ਬੇਟਾ ਸਾਡੇ ਕੋਲੇ ਬਣ ਜਾਂਦੀ ਹੈ। ਇਸ ਕਰਕੇ ਡੀ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ। ਤਾਂ ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 36, ਸਵਾਲ ਨੰਬਰ 35 ਬੇਟਾ। ਸਵਾਲ ਨੰਬਰ 35 'ਚ ਬੇਟਾ ਆ ਤਿੰਨ ਟੁਕੜੇ ਆ, 1, 2 ਤੇ 3। ਅਸੀਂ ਹੁਣ ਦੇਖਣਾ ਵੀ ਇਹ ਤਿੰਨੇ ਟੁਕੜੇ ਕਿੱਥੇ ਇਕੱਠੇ ਕਰਕੇ ਬਣਦੇ ਪਏ ਆ। ਤਾਂ ਬੇਟਾ ਜਦੋਂ ਅਸੀਂ ਸਾਰੀਆਂ ਫਿਗਰਾਂ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਬੇਟਾ ਆਹ ਆਕ੍ਰਿਤੀ ਆ ਜਿਹੜੀ, ਆਹ ਦੇਖੋ, ਆਹ 1 ਨੰਬਰ ਟੁਕੜਾ ਹੋ ਗਿਆ, ਆਹ ਅਰਧ ਗੋਲਾ ਗੋਲਾ ਜਿਹਾ ਜਿਹੜਾ ਹੈਗਾ ਕੱਟ ਵਾਲਾ, ਇਹ 2 ਨੰਬਰ ਆਕ੍ਰਿਤੀ ਹੋ ਗਈ, ਤੇ ਆਹ ਹੇਠਾਂ ਜਿਹੜਾ ਹੈਗਾ ਹੈ ਚੌਥਾ ਹਿੱਸਾ ਗੋਲੇ ਦਾ ਬਣਦਾ ਪਿਆ ਹੈ ਨਾ, ਇਹ 3 ਨੰਬਰ ਹੋ ਗਿਆ। ਤਾਂ ਆਹ ਟੋਟੇ ਜੋੜ ਕੇ ਆਹ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ। ਇਸ ਕਰਕੇ 1 ਨੰਬਰ ਏ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ। ਹੁਣ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਸੇ ਸੈੱਟ ਦੇ ਆਖਰੀ ਸਵਾਲ, ਸਵਾਲ ਨੰਬਰ 36 ਦੇ ਉੱਤੇ ਆ ਗਏ। ਸਵਾਲ ਨੰਬਰ 36 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਤਾਂ ਬੇਟਾ ਆਹ ਇੱਕ ਟ੍ਰਾਇੰਗਲ, ਆਹ ਇੱਕ ਜਿਹੜਾ ਹੈਗਾ ਆ ਇਹਨੂੰ ਕਹਿ ਦਿੰਦੇ ਹਾਂ ਸਮਾਂਤਰ ਚਤੁਰਭੁਜ ਕਹਿ ਸਕਦੇ ਹਾਂ। ਤਾਂ ਆਹਮੋ ਸਾਹਮਣੇ ਦੀਆਂ ਭੁਜਾਵਾਂ ਸਮਾਂਤਰ ਹੈਗੀਆਂ। ਆਹ ਵੀ ਟ੍ਰਾਇੰਗਲ ਤੇ ਆਹ ਵੀ ਟ੍ਰਾਇੰਗਲ। ਆਹ 1 ਨੰਬਰ ਆਕ੍ਰਿਤੀ, ਆਹ 2, ਆਹ 3 ਤੇ ਆਹ 4। ਅਸੀਂ ਹੁਣ ਦੇਖਣਾ ਬੇਟਾ ਵੀ ਇਹ ਜੁੜਦੀਆਂ ਪਈਆਂ। ਤਾਂ ਬੇਟਾ ਇੱਥੇ ਆਹ ਟ੍ਰਾਇੰਗਲ ਆਹ ਤਾਂ ਬਣਦੀ ਨਹੀਂ ਨਾ ਪਈ, ਆਹ ਤਾਂ ਟ੍ਰਾਇੰਗਲ ਵਿੱਚੋਂ ਕੱਟੀ ਵੀ ਹੋਈ ਹੈਗੀ ਹੈ, ਹੈ ਨਾ, ਇਹ ਨਹੀਂ ਬਣਦੀ ਪਈ। ਅਤੇ ਇਹਦੇ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਆਹ ਦੋ ਸਮ ਚਤੁਰਭੁਜਾਂ ਬਣਦੀਆਂ ਪਈਆਂ, ਜਦੋਂ ਕਿ ਇਹ ਪੋਸੀਬਲ ਨਹੀਂ ਹੈਗਾ। ਟ੍ਰਾਇੰਗਲ ਵੀ ਕੱਟੀ, ਜਦੋਂ ਕਿ ਆਹ ਟ੍ਰਾਇੰਗਲ ਪੂਰੀ ਹੈ ਇੱਥੇ। ਉਸ ਤੋਂ ਬਾਅਦ ਜਦੋਂ ਅਸੀਂ ਆਹ ਆਕ੍ਰਿਤੀ ਦੇਖਦੇ ਹਾਂ ਤਾਂ ਬੇਟਾ ਆਹ 1 ਨੰਬਰ ਆਕ੍ਰਿਤੀ, ਆਹ 2 ਨੰਬਰ ਆਕ੍ਰਿਤੀ, ਆਹ 3 ਤੇ ਆਹ 4, ਇਹ ਸਾਰੀਆਂ ਆਕ੍ਰਿਤੀਆਂ ਨੂੰ ਜੋੜ ਕੇ ਆਹ ਆਕ੍ਰਿਤੀ ਵਾਲੀ ਕੰਡੀਸ਼ਨ ਹੈ ਜਿਹੜੀ ਫੁੱਲਫਿਲ ਹੁੰਦੀ ਪਈ ਹੈ। ਇਸ ਕਰਕੇ C1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸੋ ਬੇਟਾ ਇਹਦੇ ਨਾਲ ਹੀ ਇਹ ਸੀਗਾ ਸਵਾਲ ਨੰਬਰ 36। ਇਹਦੇ ਨਾਲ ਹੀ ਬੇਟਾ ਇਸ ਮਾਨਸਿਕ ਯੋਗਤਾ ਦੇ ਭਾਗ 9 ਦੇ ਚਾਰੇ ਸਵਾਲ ਕੰਪਲੀਟ ਹੋ ਗਏ। ਤਾਂ ਅਗਲੇ ਸਵਾਲ ਆ ਜਿਹੜੇ ਉਹ 37 ਤੋਂ 40 ਤੱਕ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤਾਂ ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।